ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਾਣੇ ਠੀਕ ਹੋਵੋਗੇ। ਤੇ ਆਪਾਂ ਅੱਜ ਚੱਲੇ ਆਂ ਬਾਬਾ ਬੁੱਢਾ ਸਾਹਿਬ। ਅੱਜ ਐਤਵਾਰ ਤੇ ਜਸਕਰਨ ਵੀਰਾਂ ਨੇ ਹੁਣੀ ਆਂਹਦੇ ਸੀ ਵੀ ਆਪਾਂ ਬਾਬਾ ਬੁੱਢੇ ਸਾਹਿਬ ਦਰਸ਼ਨ ਕਰਕੇ ਆਉਂਦੇ ਆਂ ਵੀ। ਤੇ ਫਿਰ ਤੁਹਾਨੂੰ ਵੀ ਕਰਾਉਂਦੇ ਆਪਾਂ ਦਰਸ਼ਨ ਜਾ ਕੇ ਬਾਬਾ ਬੁੱਢੇ ਸਾਹਿਬ ਦੇ, ਤੇ ਨਾਲੇ ਕਰਦੇ ਆਂ ਆਪ, ਤੇ ਬਣੇ ਰਹੋ ਆਪਣੇ ਨਾਲ।
ਲਓ ਬਈ ਸੰਗਤ ਜੀ, ਹੁਣ ਆਪਾਂ ਹੋਣ ਲੱਗੇ ਆਂ ਮੇਨ ਗੇਟ ਤੋਂ ਐਂਟਰ। ਇਹ ਅੰਮ੍ਰਿਤਸਰ ਤੇ ਭਿੱਖੀਵਿੰਡ ਵਾਲਾ ਰੋਡ ਆ ਤੇ ਇਹ ਇੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਮੇਨ ਗੇਟ ਆ। ਜਦੋਂ ਆਪਾਂ ਐਂਟਰ ਹੋ ਜਾਂਦੇ ਆਂ ਮੇਨ ਗੇਟ ਦੇ ਅੰਦਰ ਤੇ ਇਹ ਸਿੱਧੀ ਸੜਕ ਜਿਹੜੀ ਏ, ਇਹ ਸਿੱਧੀ ਬਾਬਾ ਬੁੱਢਾ ਸਾਹਿਬ, ਬੀੜ ਬਾਬਾ ਬੁੱਢਾ ਸਾਹਿਬ ਦੇ ਕੋਲ ਜਾਂਦੀ ਜੇ। ਤੇ ਜਦੋਂ ਆਪਾਂ ਜਾਣ ਡਏ ਹਾਂ ਰਾਹ ਵਿੱਚ, ਇੱਥੇ ਸਭ ਤੋਂ ਪਹਿਲਾਂ ਆਉਂਦਾ ਵਾ ਗੁਰਦੁਆਰਾ ਬਾਬਾ ਖੜਕ ਸਿੰਘ ਜੀ ਦਾ, ਤੇ ਹਰ ਕੋਈ ਦਰਸ਼ਨ ਕਰਕੇ ਜਾਂਦਾ ਇੱਥੇ ਵੀ। ਤੇ ਬਾਬਾ ਖੜਕ ਸਿੰਘ ਜੀ ਦਾ, ਤੇ ਹੁਣ ਤੁਸੀਂ ਕਰਨ ਜਾ ਰਹੇ ਦਰਸ਼ਨ ਬਾਬਾ ਖੜਕ ਸਿੰਘ ਦੇ ਗੁਰਦੁਆਰਾ ਸਾਹਿਬ ਜੀ ਦੇ, ਤੇ ਆਪਾਂ ਤੁਹਾਨੂੰ ਦਰਸ਼ਨ ਕਰਾ ਕੇ ਤੇ ਬਾਅਦ ਜਾਂਦੇ ਹਾਂ ਆਪਾਂ ਅੱਗੇ ਵੱਲ ਨੂੰ। ਜਦੋਂ ਅੱਗੇ ਵੱਲ ਨੂੰ ਆਪਾਂ ਜਾਂਦੇ ਹਾਂ ਤੇ ਤੁਸੀਂ ਵੇਖ ਹੀ ਸਕਦੇ ਜੇ ਕਿੰਨੀ ਸੰਗਤ ਅੱਜ ਐਤਵਾਰ ਦੇ ਕਰਕੇ ਦਰਸ਼ਨ ਕਰਨ ਆਈ ਹੈ ਤੇ ਕਿੰਨੀ ਭੀੜ ਆ ਵੀ, ਤੁਸੀਂ ਵੇਖ ਹੀ ਸਕਦੇ ਜੇ ਸਾਰੇ ਜਾਣੇ। ਤੇ ਆਪਾਂ ਵੀ ਫਿਰ ਹੌਲੀ ਹੌਲੀ ਅੱਗੇ ਗਏ ਤੇ ਅੱਗੇ ਜਾ ਕੇ ਵੇਖਿਆ ਤੇ ਕਾਰਾਂ ਖੱਬੇ ਸਾਈਡ ਤੇ ਪਾਰਕਿੰਗ ਆ, ਕਾਰ ਪਾਰਕਿੰਗ, ਕਾਰਾਂ ਉੱਧਰ ਪਾਰਕ ਹੁੰਦੀਆਂ ਨੇ ਤੇ ਇੱਧਰਲੇ ਬੰਨੇ ਦੁਕਾਨਾਂ ਨੇ ਤੇ ਇੱਧਰੋਂ ਆਪਾਂ ਕੋਈ ਵੀ ਸਮਾਨ ਲੈ ਸਕਦੇ ਹਾਂ। ਤੇ ਇਸ ਕਰਕੇ ਆਪਾਂ ਜਾਂਦੇ ਹਾਂ ਅੱਗੇ ਵੱਲ ਨੂੰ। ਅੱਗੇ ਵੱਲ ਨੂੰ ਜਦੋਂ ਜਾਣ ਡਏ ਆਪਾਂ ਤੇ ਇੱਧਰਲੇ ਸੱਜੇ ਪਾਸੇ ਛਬੀਲ ਜੇ, ਛਬੀਲ ਤੋਂ ਆਪਾਂ ਕੋਈ ਵੀ ਆਪਾਂ ਜਲ ਛਕ ਸਕਦੇ ਹਾਂ, ਠੰਡਾ ਜਲ ਛਬੀਲ ਤੋਂ ਆਪਾਂ ਛਕ ਸਕਦੇ ਹਾਂ ਵੀ। ਤੇ ਹੁਣ ਆਪਾਂ ਹੋ ਜਾਂਦੇ ਹਾਂ ਮੇਨ ਐਂਟਰ ਆਪਾਂ ਬਾਬਾ ਬੁੱਢਾ ਸਾਹਿਬ ਜੀ ਦੇ, ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਸਾਹਿਬ ਵੇਖ ਸਕਦੇ ਜੀ ਤੁਸੀਂ। ਤੇ ਹੁਣ ਆਪਾਂ ਪਾਰਕਿੰਗ ਵਿੱਚ ਪਹੁੰਚ ਗਏ ਹਾਂ ਤੇ ਮੋਟਰਸਾਈਕਲ 'ਚ ਕਰਾ ਕੇ ਜਮ੍ਹਾਂ। ਤੇ ਹੁਣ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਨੇ ਸੱਜੇ ਪਾਸੇ ਜੋੜਾ ਘਰ ਨੇ ਤੇ ਆਪਾਂ ਜੋੜੇ ਘਰ ਜੋੜੇ ਜਮ੍ਹਾਂ ਕਰਾ ਸਕਦੇ ਹਾਂ। ਤੇ ਉੱਥੇ ਆਪਾਂ ਜੋੜੇ ਘਰ ਜੋੜਿਆਂ ਦੀ ਸੇਵਾ ਵੀ ਕਰ ਸਕਦੇ ਹਾਂ, ਬੂਟ ਪਾਲਸ਼, ਜੁੱਤੀਆਂ ਪਾਲਸ਼ ਕਰ ਸਕਦੇ ਹਾਂ, ਜੋੜੇ ਪਾਲਸ਼ ਕਰ ਸਕਦੇ ਹਾਂ। ਕਈ ਸੰਗਤਾਂ ਆਉਂਦੀਆਂ ਜੋ ਜੋੜੇ ਪਾਲਸ਼ ਕਰਦੇ ਨੇ। ਤੇ ਆਹ ਆਪਾਂ ਹੋ ਗਏ ਚਰਨ ਗੰਗਾ ਸਾਹਿਬ ਜੀ ਤੋਂ ਐਂਟਰ। ਤੇ ਵਾਹਿਗੁਰੂ ਜੀ, ਤੁਸੀਂ ਇੱਥੇ ਵੇਖ ਸਕਦੇ ਜੇ ਆਪਾਂ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਕਿੱਦਾਂ ਹੋਇਆ ਜਾਂ ਉਹਨਾਂ ਦੇ ਸੰਤਾਨ ਬਾਰੇ ਸਾਰਾ ਕੁਝ ਤੁਸੀਂ ਇੱਥੇ ਵੇਖ ਸਕਦੇ ਜੇ। ਤੇ ਅੱਜ ਦਾ ਤੁਸੀਂ ਫਰਮਾਨ ਪੜ੍ਹ ਸਕਦੇ ਜੇ ਵੀ ਅੱਜ ਦਾ ਫਰਮਾਨ ਕੀ ਸੀ। ਤੇ ਹੁਣ ਆਪਾਂ ਹੋਣ ਜਾ ਰਹੇ ਹਾਂ ਐਂਟਰ ਗੁਰੂ ਕਾ ਲੰਗਰ, ਲੰਗਰ ਹਾਲ ਵੱਲ ਨੂੰ।
ਲੰਗਰ ਹਾਲ ਵਿੱਚ ਹੁਣ ਐਂਟਰ ਹੁੰਦਿਆਂ ਹੀ ਆਪਾਂ ਨੂੰ ਸੇਵਾਦਾਰ ਥਾਲ ਵਰਤਾਉਂਦੇ ਨੇ ਤੇ ਆਪਾਂ ਥਾਲ ਲੈ ਕੇ ਤੇ ਫਿਰ ਆਪਾਂ ਲੰਗਰ ਹਾਲ ਦੇ ਐਂਟਰ ਹੋ ਜਾਂਦੇ ਹਾਂ ਲੰਗਰ ਛਕਣ ਲਈ। ਤੇ ਆਹ ਤੁਸੀਂ ਵੇਖ ਹੀ ਸਕਦੇ ਜੀ ਅੱਗੇ ਤੇ ਸਾਰੇ ਸੰਗਤ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੀ ਹੈ, ਬਰਤਨ ਸਾਫ਼ ਕਰ ਰਹੀ ਹੈ ਤੇ ਸਾਰੀ ਸੰਗਤ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੀ ਹੈ।